ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਤਰਨਾਵਾ ਸਿਟੀ, ਤੇ ਉੱਥੇ ਸਿਟੀ ਅਰੇਨਾ ਮਾਲ ਦੇ ਵਿੱਚ ਆਪਾਂ ਜਿਮ 'ਚ ਵਰਕਆਊਟ ਕਰਾਂਗੇ। ਆਫਟਰ that ਇੱਕ ਹੋਰ ਜਗ੍ਹਾ ਦੇ ਉੱਤੇ ਜਾਣਾ ਹੈ, ਉਹਦੇ ਬਾਰੇ ਮੈਂ ਬਾਅਦ ਵਿੱਚ ਤੁਹਾਨੂੰ ਦੱਸੂੰਗਾ। ਗੱਲਾਂ ਹੋਰ ਵੀ ਬਹੁਤ ਨੇ ਕਰਨ ਵਾਲੀਆਂ, ਸੋ ਜੁੜੇ ਰਹੋ। ਸੋ ਹੁਣ ਆਪਾਂ ਜਾ ਰਹੇ ਹਾਂ ਸਟੇਸ਼ਨ ਵੱਲ ਨੂੰ, ਉੱਥੋਂ ਲੈਣੀ ਆ ਟ੍ਰੇਨ। ਇਸ ਤੋਂ ਪਹਿਲਾਂ ਨਿਕਲ ਜਾਵੇ, ਫਟਾਫਟ ਜਾ ਕੇ ਟ੍ਰੇਨ ਲਈਏ। ਹਾਂਜੀ, ਟ੍ਰੇਨ ਤਾਂ ਆਪਾਂ ਲੈ ਲਈ ਆ। ਟ੍ਰੇਨ ਪੰਦਰਾਂ ਮਿੰਟ ਆਪਣੀ ਡਿਲੇ ਸੀਗੀ, ਸੋ ਆਪਣੇ ਕੋਲ ਟਾਈਮ ਸੀਗਾ। ਅਤੇ ਟਾਈਮ ਘੱਟ ਹੋਣ ਕਰਕੇ ਇਸ ਵਾਰ ਦਾ ਵਲੌਗ ਥੋੜ੍ਹਾ ਲੇਟ ਹੋ ਗਿਆ। ਬਾਕੀ ਆਉਂਦੇ ਰਹਿਣਗੇ ਵਲੌਗ ਤਾਂ, ਸ਼ਿਫਟਾਂ ਵੀ ਤੁਹਾਨੂੰ ਪਤਾ ਇੱਥੇ ਲਾਉਣੀਆਂ ਪੈਂਦੀਆਂ, ਬੜੀ ਬਿਜ਼ੀ ਲਾਈਫ ਆ। ਅਤੇ ਬਾਕੀ ਸ਼ਾਰਟਸ ਵਗੈਰਾ ਮੈਂ ਅਪਲੋਡ ਕਰਦਾ ਡੇਲੀ, ਉਹ ਜ਼ਰੂਰ ਦੇਖਿਆ ਕਰੋ ਜਾ ਕੇ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਅਤੇ ਟਾਈਮ ਮੈਨੇਜ ਕਰਦੇ ਆ, ਹੌਲੀ ਹੌਲੀ ਕੋਸ਼ਿਸ਼ ਕਰਿਆ ਕਰਾਂਗੇ ਜਲਦੀ ਤੋਂ ਜਲਦੀ ਵਲੌਗ ਲੈ ਕੇ ਆਇਆ ਕਰੀਏ। ਸਟੇਸ਼ਨ 'ਚੋਂ ਬਾਹਰ ਆ ਗਏ ਆ, ਬ੍ਰਿਜ ਦੇ ਉੱਤੇ ਖੜ੍ਹੇ ਆ। ਇਸੇ ਬ੍ਰਿਜ ਦੇ ਉੱਤੇ ਮੈਂ ਤੁਹਾਨੂੰ ਲਾਸਟ ਵਲੌਗ ਦੇ ਵਿੱਚ ਕਿਹਾ ਸੀ ਕਿ ਸਿਟੀ ਦਾ ਵਲੌਗ ਲੈ ਕੇ ਆਵਾਂਗੇ। ਸੋ ਕਈ ਵਲੌਗ ਆਉਣਗੇ ਇਹਦੇ ਅਲੱਗ-ਅਲੱਗ। ਹੁਣ ਆਪਾਂ ਸਿਟੀ ਅਰੇਨਾ ਮਾਲ ਜਾ ਰਹੇ ਹਾਂ। ਸਟੇਸ਼ਨ ਤੋਂ ਲਗਭਗ ਪੰਜ ਪੰਜ ਸੱਤ ਮਿੰਟ ਲੱਗਦੇ ਹੋਣਗੇ। ਉਹ ਅੱਜ ਦਾ ਵਰਕਆਊਟ ਆਪਾਂ ਕਰਾਂਗੇ ਸਿਟੀ ਅਰੇਨਾ ਮਾਲ ਦੇ ਵਿੱਚ, ਤੇ ਦੇਖਦੇ ਹਾਂ ਜਿਮ, ਨਾਲੇ ਤੁਹਾਨੂੰ ਦਿਖਾਉਂਦੇ ਹਾਂ, ਨਾਲ ਮਾਲ ਵੀ ਐਕਸਪਲੋਰ ਕਰਾਂਗੇ।
City Arena Mall ਦੇ ਆਪਾਂ ਬਾਹਰ ਪਹੁੰਚ ਗਏ ਆ। ਮੈਂ ਐਂਟਰੀ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵਿਊਜ਼। ਇਹ ਹੋਟਲ ਅਰੇਨਾ ਏ ਜਿਹੜਾ ਸਿਟੀ ਅਰੇਨਾ ਮਾਲ ਦੇ ਵਿੱਚ ਆ।
Ale taká.
ਮਾਲ ਬਾਅਦ ਵਿੱਚ ਐਕਸਪਲੋਰ ਕਰਾਂਗੇ, ਪਹਿਲਾਂ ਤਾਂ ਜਾਵਾਂਗੇ ਜਿਮ। ਆਹ ਆਪਣੀ ਜਿਮ ਟੌਪ ਫਲੋਰ ਤੇ।
Vuélvete loco, don't stop now. Sigue el ritmo, I'll show you
ਜੀ ਆਪਾਂ ਹੋ ਗਿਆ ਰੈਡੀ। ਸੋ ਅੱਜ ਦਾ ਜਿਹੜਾ ਵਰਕਆਊਟ ਆ, ਉਹ ਆਪਾਂ ਇਸੇ ਜਿਮ ਦੇ ਵਿੱਚ ਕਰਾਂਗੇ। ਜਿਮ ਮੈਂ ਆਪਣੇ ਟਾਊਨ ਦੇ ਵਿੱਚ ਵੀ ਜੁਆਇਨ ਕੀਤੀ ਆ, ਉਹਦਾ ਇੱਕ ਅਲੱਗ ਤੋਂ ਵਲੌਗ ਲੈ ਕੇ ਆਉਂਗਾ, ਠੀਕ ਹੈ ਜੀ। ਅੱਜ ਦਾ ਜਿਹੜਾ ਵਰਕਆਊਟ ਰਹੂਗਾ, ਉਹ ਚੈਸਟ ਤੇ ਬਾਈਸੈਪਸ ਦਾ ਰਹੂਗਾ। ਸੋ ਜ਼ਿਆਦਾ ਦੇਰੀ ਨਾ ਕਰਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਵਰਕਆਊਟ ਅੱਜ ਦਾ।
Shine like stars. Baila, baila en el mar. Keep it going, no queda igual. Luna llena, shining down. Pies
ਜਦੋਂ ਤੁਸੀਂ ਕਿਸੇ ਨਵੀਂ ਜਿਮ 'ਚ ਜਾਂਦੇ ਹੋ, ਸੋ ਬਾਹਰ ਆ ਕੇ ਮਸ਼ੀਨਾਂ ਦਾ ਬੜਾ ਪੰਗਾ ਰਹਿੰਦਾ। ਪੰਦਰਾਂ ਮਿੰਟ ਦਾ ਪਹਿਲਾਂ ਵੀਹ ਮਿੰਟ ਮਸ਼ੀਨਾਂ ਲੱਭਣ ਨੂੰ ਹੀ ਲੱਗ ਜਾਂਦਾ ਵੀ ਕਿਹੜੀ ਕਿਹੜੀ ਮਸਲ ਦੀ ਹੈ, ਕਿਹੜੀ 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 ਲਾਈਏ, ਕਿਹੜੀ ਨਾ ਲਾਈਏ। ਸੋ ਆਪਣੇ ਇੰਡੀਆ 'ਚ ਤਾਂ ਇੱਦਾਂ ਵੀ ਗਾਈਡ ਕਰ ਦਿੰਦੇ ਆ, ਪਰ ਉਰੇ ਕੋਈ ਗਾਈਡ ਨਹੀਂ ਕਰਦਾ ਹੈਗਾ। ਉਰੇ ਆਪਣਾ ਬਸ ਆਪ ਹੀ ਦੇਖਣਾ ਪੈਂਦਾ। ਵਰਕਆਊਟ ਤੁਸੀਂ ਗਲਤ ਲਾ ਰਹੇ ਹੋ, ਸਹੀ ਲਾ ਰਹੇ ਹੋ, ਕਿਸੇ ਨੇ ਕਰੈਕਟ ਨਹੀਂ ਕਰਨਾ ਹੈਗਾ। ਸਭ ਕੁਝ ਆਪ ਦੇਖਣਾ ਪੈਂਦਾ। ਜੇ ਤੁਸੀਂ ਚਾਹੁੰਦੇ ਹੋ ਵੀ ਸਾਰਾ ਕੁਝ ਸਹੀ ਹੋਵੇ, ਸੋ ਤੁਹਾਨੂੰ ਪਰਸਨਲ ਟ੍ਰੇਨਿੰਗ ਲੈਣੀ ਪੈਂਦੀ ਹੈ, ਪਰਸਨਲ ਟ੍ਰੇਨਰ ਹਾਇਰ ਕਰਨਾ ਪੈਂਦਾ, ਜੋ ਕਿ ਬਹੁਤ ਜ਼ਿਆਦਾ ਕੋਸਟਲੀ ਹੈ ਇੱਥੇ।
Wanna hear it talking shit, fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck
First exercise ਆਪਾਂ ਸ਼ੁਰੂ ਕਰਾਂਗੇ ਚੈਸਟ ਦੀ ਚੈਸਟ ਪ੍ਰੈਸ ਮਸ਼ੀਨ ਤੋਂ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. You keep it coming, I'ma send you to your mama. Pistol whip, quick clip, get the guns out. Dropping bodies in the place till the sun's out. Can't fuck with me, so don't even try. Cause when the, when the bullets fly, I'm the last one to die.
ਇਕੱਲੇ ਹੋਣ ਕਰਕੇ ਵੀ ਆਪਾਂ ਨੂੰ ਥੋੜ੍ਹੀ ਦਿੱਕਤ ਆਉਂਦੀ ਹੈ ਰਿਕਾਰਡ ਕਰਨ ਦੇ ਵਿੱਚ, ਸਮਝ ਨਹੀਂ ਆਉਂਦੀ ਕਿੱਥੋਂ ਐਂਗਲ ਸਹੀ ਰਹੂਗਾ। ਬਾਰ-ਬਾਰ ਫੋਨ ਨੂੰ ਇੱਧਰ ਉੱਧਰ ਟਿਕਾਣਾ ਪੈਂਦਾ, ਚੱਕ ਕੇ ਕਦੇ ਕਿਤੇ ਰੱਖਣਾ ਪੈਂਦਾ, ਕਦੇ ਕਿਤੇ ਰੱਖਣਾ ਪੈਂਦਾ। ਪਰ ਕੋਈ ਗੱਲ ਨਹੀਂ, ਹਿੰਮਤ ਨਹੀਂ ਹਾਰਦੇ, ਵਲੌਗ ਤੁਹਾਨੂੰ ਜ਼ਰੂਰ ਦਿਖਾਇਆ ਕਰਾਂਗੇ। ਅਤੇ ਬਾਕੀ ਪਰਸਨਲ ਟ੍ਰੇਨਰ ਦੀ ਤਾਂ ਆਪਾਂ ਨੂੰ ਲੋੜ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, ਆਪਣੇ ਤਾਂ ਸਾਰਾ ਕੁਝ ਦਿਮਾਗ 'ਚ ਪਿਆ, ਫੱਟੇ ਚੱਕ ਦਾਂਗੇ, ਕੋਈ ਚੱਕਰ ਨਹੀਂ।
Rolling slow. Yeah, the sun sinking low. Ooh, yeah. Hitting up the boulevard, see the palm trees glow. Caddy drop top, got the rims on shine. West Coast living where it's always fine. Barbecue grilling, got the smoke in the air. Neighbors pulling up, good vibes everywhere. Talk
ਦੋ ਕਲਿੱਪਸ ਤਾਂ ਆਪਣੀਆਂ ਆਪਾਂ ਗੋਰਿਆਂ ਨੂੰ ਲਾਇਆ ਸੀ ਉਰੇ ਕੰਮ, ਮੈਂ ਕਿਹਾ ਵੀਡੀਓਜ਼ ਬਣਾਓ ਮੇਰੀਆਂ। ਵਿਚਾਰੇ ਬੰਦੇ ਬੜੇ ਵਧੀਆ ਸੀ ਜਦੇ ਉਹਨਾਂ ਨੇ ਸ਼ੂਟ ਕਰਤੀਆਂ। ਅਤੇ ਹੁਣ ਲਾਸਟ ਐਕਸਰਸਾਈਜ਼ ਹੈ ਆਪਣੀ ਚੈਸਟ ਦੀ, ਜੋ ਕਿ ਜਿੱਦਾਂ ਆਪਾਂ ਇਨਕਲਾਈਨ ਡੰਬਲ ਫਲਾਈਜ਼ ਲਗਾਉਂਦੇ ਹਾਂ, ਉੱਦਾਂ ਹੀ ਮਸ਼ੀਨ ਹੈ ਇਹ। ਸੋ ਇਹਦੇ ਨਾਲ ਆਪਾਂ ਚੈਸਟ ਦੀ ਵਰਕਆਊਟ ਦਾ ਸਮਾਪਤੀ ਕਰਾਂਗੇ, ਫਿਰ ਆਪਾਂ ਸ਼ੁਰੂ ਕਰਾਂਗੇ biceps.
let the bassline flow. West Coast breeze got the vibe on lock. Cruising all day, no tick tick of the clock. Say, hit the beach, feet up in the sand. Ooh, yeah. Wave to the ocean, yeah, it's part of the plan. Retro shades reflecting the sky. Out here vibing, making time stand by.
Meet my brother from Afghanistan.
Story after story, all the legends were told. Cruisers hit the streets, hear the engines purr. Low riders dipping, making heads turn for sure. Slide, glide, take a ride. Oh, feel that sunshine, let the bassline flow. West Coast groove, got the beat so sweet. Keep it rolling steady, feel the heat, feel the beat.
Gym ਸਿਰਫ ਬਾਡੀ ਲਈ ਨਹੀਂ, ਆਪਣੀ ਮੈਂਟਲ ਹੈਲਥ ਲਈ ਵੀ ਥੈਰੇਪੀ ਦਾ ਕੰਮ ਕਰਦੀ ਹੈ। ਸੋ ਡੇਲੀ ਥੋੜ੍ਹਾ ਟਾਈਮ ਜ਼ਰੂਰ ਆਪਣੀ ਸਿਹਤ ਲਈ ਕੱਢਿਆ ਕਰੋ, ਠੀਕ ਹੈ? ਆਪਣੀ ਹੈਲਥ ਨੂੰ ਟਾਈਮ ਦਿਆ ਕਰੋ ਥੋੜ੍ਹਾ। ਸੋ ਅੱਜ ਦਾ ਵਰਕਆਊਟ ਆਪਾਂ ਇੱਥੇ ਫਿਨਿਸ਼ ਕਰ ਲਿਆ ਹੈ। ਸੋ ਕੁਝ ਕੁ ਗੱਲਾਂ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਨੀਆਂ ਸੀ, ਜਿੱਦਾਂ ਕਿ ਪਹਿਲੇ ਵਲੌਗ 'ਚ ਤੁਹਾਨੂੰ ਦੱਸੀਆਂ ਸੀ ਇੰਨਾ ਗੈਪ ਕਿਉਂ ਪੈ ਗਿਆ, ਵਰਕਆਊਟ ਕਿਉਂ ਨਹੀਂ ਲਗਾਇਆ ਗਿਆ। ਸੋ ਉਹ ਗੱਲਾਂ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗਾ। ਇੰਡੀਆ ਵਿੱਚ ਮੈਂ ਜੋਬ ਕਰਦਾ ਸੀ ਐਜ਼ ਅ ਫਿਟਨੈਸ ਇੰਸਟਰਕਟਰ ਅਤੇ ਨਾਲ ਪਰਸਨਲ ਟ੍ਰੇਨਰ ਵੀ ਸੀਗਾ। ਸੋ ਉਸ ਤੋਂ ਪਹਿਲਾਂ ਮੈਂ ਬਾਡੀ ਬਿਲਡਿੰਗ ਵੀ ਕਰਦਾ ਸੀ। ਜਦੋਂ ਮੈਂ ਬਾਹਰ ਆਇਆ ਸੀ, ਪਹਿਲਾਂ ਤਾਂ ਮੇਰੀ ਰੂਟੀਨ ਹੀ ਨਹੀਂ ਸੈੱਟ ਬੈਠੀ, ਟਾਈਮਿੰਗ ਚੇਂਜ ਸਾਰੀ, ਸ਼ਿਫਟਾਂ ਦੀ ਟਾਈਮਿੰਗ, ਫਿਰ ਜਿੰਮ ਕਦੇ ਚਲੇ ਗਿਆ, ਕਦੇ ਗਿਆ ਨਹੀਂ, ਸਾਰਾ ਕੁਛ ਖਰਾਬ ਚੱਲ ਰਿਹਾ ਸੀ। ਖਾਣਾ ਪੀਣਾ, ਸੌਣਾ, ਸਾਰਾ ਟਾਈਮ ਟੇਬਲ ਸਿਸਟਮ ਖਰਾਬ ਚੱਲ ਰਿਹਾ ਸੀ ਮੇਰਾ। ਸੋ ਫਿਰ ਵਿੱਚ ਨੂੰ ਮੇਰੀ ਤਬੀਅਤ ਵੀ ਖਰਾਬ ਹੋ ਗਈ ਸੀ, ਫਿਰ ਮੈਂ ਠੀਕ ਹੋਇਆ। ਠੀਕ ਹੋ ਕੇ ਹੌਲੀ ਹੌਲੀ ਕਰਦੇ ਕਰਦੇ ਆਪਣੀ ਰੂਟੀਨ ਸੈੱਟ ਕਰੀ, ਜਿੰਮ ਸਟਾਰਟ ਕਰੀ ਦੁਬਾਰਾ। ਸੋ ਬਾਕੀ ਟਾਈਮ ਦੀ ਬੜੀ ਕਮੀ ਸੀਗੀ। ਟਾਈਮ ਤਾਂ ਚਲੋ ਕੱਢਣਾ ਹੀ ਪੈਂਦਾ, ਕੱਢਾਂਗੇ ਹੁਣ, ਆਪਣੀ ਹੈਲਥ ਲਈ ਵੀ ਕੱਢਾਂਗੇ ਅਤੇ ਤੁਹਾਡੇ ਸਾਰਿਆਂ ਲਈ ਵੀ ਕੱਢਾਂਗੇ। ਕਿ ਆਹ ਬੋਰਿੰਗ ਜਿਹੀਆਂ ਗੱਲਾਂ ਜ਼ਿਆਦਾ ਲੰਬੀਆਂ ਚੌੜੀਆਂ ਮੈਂ ਖਿੱਚਣੀਆਂ ਨਹੀਂ, ਤੁਸੀਂ ਵੀ ਬੋਰ ਹੋ ਜਾਓਗੇ। ਸੋ ਹੁਣ ਬਾਹਰ ਮੋਲ ਜਾਊਂਗੇ, ਥੋੜ੍ਹਾ ਐਕਸਪਲੋਰ ਕਰਾਂਗੇ ਮੋਲ, ਅਤੇ ਉਹਦੇ ਤੋਂ ਬਾਅਦ ਤੁਹਾਨੂੰ ਮੋਟੀਵੇਸ਼ਨ ਵਾਲੀ ਲਾਈਨ ਇੱਕ ਸੁਣਾਊਂਗਾ, ਫਿਰ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ। ਲਓ ਵੀ ਮਿੱਤਰੋ, ਮੈਂ ਤਾਂ ਆਇਆ ਸੀ ਨੀਚੇ ਮੋਲ ਐਕਸਪਲੋਰ ਕਰਨ, ਪਰ ਟਾਈਮ ਹੋ ਗਿਆ ਜ਼ਿਆਦਾ, ਨਾਈਨ ਥਰਟੀ ਹੋ ਗਏ ਅਤੇ ਮੋਲ ਹੋ ਗਿਆ ਕਲੋਜ਼। ਸੋ ਆਪਾਂ ਸਿੱਧਾ ਐਗਜ਼ਿਟ ਕੀਤਾ ਆ। ਅਤੇ ਮੋਲ ਵਧੀਆ ਆ ਅਤੇ ਫਿਟਨੈਸ ਲਵਰਸ ਵਾਸਤੇ ਵਧੀਆ ਆ ਅਤੇ ਸ਼ਾਪਿੰਗ ਕਰਨ ਵਾਸਤੇ ਫੈਮਲੀਜ਼ ਲਈ ਵਧੀਆ ਆ। ਸੋ ਇਹਦੇ ਲਈ ਮਾਫੀ ਚਾਹੁੰਦੇ ਆ ਜੀ, ਅਤੇ ਅਗ ਕੋਸ਼ਿਸ਼ ਕਰਾਂਗੇ ਅੱਗੇ ਜਦੋਂ ਵੀ ਆਪਣਾ ਗੇੜਾ ਲੱਗਦਾ ਏ, ਸੋ ਆਪਾਂ ਮੋਲ ਜ਼ਰੂਰ ਐਕਸਪਲੋਰ ਕਰਾਂਗੇ ਅਤੇ ਤੁਹਾਨੂੰ ਵੀ ਦਿਖਾਵਾਂਗੇ ਸਾਰਾ ਕੁਛ। ਸੋ ਜਿਹੜਾ ਆਪਣਾ ਅਗਲਾ ਵਲੌਗ ਹੈ, ਉਹ ਰਹੇਗਾ ਐਕੁਆ ਪਾਰਕ ਦਾ। ਅਗਲੇ ਵਲੌਗ ਦੇ ਵਿੱਚ ਆਪਾਂ ਐਕੁਆ ਪਾਰਕ ਜਾਣਾ ਏ, ਤਾਂ ਉਹ ਸ਼ੂਟ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਵਾਪਸੀ ਸਟੇਸ਼ਨ ਵੱਲ ਵੱਧਦੇ ਹਾਂ। ਸੋ ਟੈਨ ਥਰਟੀ 'ਤੇ ਟ੍ਰੇਨ ਆ, ਸੋ ਜਾਵਾਂਗੇ ਅਤੇ ਤੁਹਾਨੂੰ ਟ੍ਰੇਨ ਦੇ ਵਿੱਚ ਬੈਠ ਕੇ ਨਾਲੇ ਮੋਟੀਵੇਸ਼ਨ ਵਾਲੀ ਇੱਕ ਗੱਲ ਸੁਣਾ ਕੇ ਜਾਵਾਂਗੇ।
ਹਾਂਜੀ, ਸਟੇਸ਼ਨ 'ਤੇ ਆ ਗਏ ਹਾਂ ਅਤੇ ਟ੍ਰੇਨ ਆਉਣ ਵਾਲੀ ਆ ਆਪਣੀ, ਪੰਦਰਾਂ ਵੀਹ ਮਿੰਟ ਰਹਿ ਗਏ ਨੇ। ਮਾਲ ਦੀ ਮੈਨੂੰ ਟਾਈਮਿੰਗ ਦਾ ਪਤਾ ਨਹੀਂ ਸੀ ਵੀ ਇੰਨੀ ਜਲਦੀ ਕਲੋਜ਼ ਹੋ ਜਾਂਦਾ ਏ। ਸੋ ਕਿਉਂਕਿ ਜਿਮ ਦੀ ਟਾਈਮਿੰਗ ਸੀ ਟੈਨ ਥਰਟੀ ਦੀ, ਮੈਨੂੰ ਲੱਗਿਆ ਮਾਲ ਵੀ ਓਪਨ ਹੀ ਹੁੰਦਾ ਹੋਊਗਾ। ਸੋ ਨੌ ਵਜੇ ਹੀ ਮੈਨੂੰ ਲੱਗਦਾ ਕਲੋਜ਼ ਹੋ ਗਿਆ। ਜਦੋਂ ਮੈਂ ਨੀਚੇ ਆਇਆ ਦੇਖਿਆ ਤਾਂ ਬਿਲਕੁਲ ਖਾਲੀ ਹੋ ਗਿਆ ਸੀ। ਬਾਕੀ ਉਰੇ ਦੇ ਟਾਈਮ ਟੇਬਲ ਇੱਦਾਂ ਦੇ ਹੀ ਨੇ। ਇੰਡੀਆ ਦੇ ਵਿੱਚ ਤਾਂ ਆਪਣੇ ਸ਼ਹਿਰਾਂ 'ਚ ਬਾਰਾਂ ਬਾਰਾਂ ਵਜੇ ਤੱਕ ਰਾਤ ਨੂੰ ਚਹਿਲ ਪਹਿਲ ਰਹਿੰਦੀ ਆ, ਰੌਣਕ ਮੇਲਾ ਰਹਿੰਦਾ ਏ। ਇੱਥੇ ਹੁਣ ਨੌ ਵਜੇ ਹੀ ਇੱਦਾਂ ਹੋ ਗਿਆ ਸੁੰਨਸਾਨ, ਜਿਵੇਂ ਰਾਤ ਦੇ ਬਾਰਾਂ ਇੱਕ ਵਜੇ ਵੱਜੇ ਹੁੰਦੇ ਆ। ਇਸ ਟਾਈਮ ਤਾਂ ਚਲੋ ਦਸ ਸਵਾ ਦਸ ਹੋ ਗਏ ਨੇ, ਪਰ ਸਟੇਸ਼ਨ 'ਤੇ ਵੀ ਦੇਖ ਲਓ, ਮੈਂ ਤਿੰਨ ਪਲੈਟਫੋਮ ਨੇ, ਤਿੰਨ ਪਲੈਟਫੋਮਾਂ 'ਤੇ ਮੈਂ ਇਕੱਲਾ ਹੀ ਹਾਂ ਅਤੇ ਬਿਲਕੁਲ ਸ਼ਾਂਤੀ, ਇੱਕਦਮ ਸੁੰਨਸਾਨ ਆ। ਜਿੱਦਾਂ ਇੱਦਾਂ ਲੱਗਦਾ ਜਿਵੇਂ ਕਿਸੇ ਪਿੰਡ ਪੁੰਡ 'ਚ ਬੈਠਾ ਹੁੰਦਾ। ਸ਼ਹਿਰਾਂ ਦਾ ਵੀ ਇੱਥੇ ਇਹ ਹਾਲ ਹੈ। ਵਲੋਗ ਬਣਾਉਣ ਲਈ ਮੇਰੇ ਕੋਲ ਬਹੁਤ ਤਾਮ ਝਾਮ ਇਕੱਠਾ ਹੈ, ਪਰ ਟਾਈਮ ਦੀ ਕਮੀ ਹੈ। ਜੇ ਟਾਈਮ ਹੋਵੇ ਨਾ ਮੇਰੇ ਕੋਲ ਤਾਂ ਤੁਹਾਨੂੰ ਬਹੁਤ ਕੁਝ ਦਿਖਾਵਾਂ ਵਲੋਗ ਦੇ ਵਿੱਚ। ਬਹੁਤ ਜਗ੍ਹਾਵਾਂ ਨੇ ਘੁੰਮਣ ਲਈ, ਐਕਸਪਲੋਰ ਕਰਨ ਲਈ। ਅਤੇ ਹੁਣ ਤਾਂ ਜਿੰਮਾਂ ਵੀ ਜਿੰਨੀਆਂ ਮਰਜ਼ੀ ਲਾਈਏ, ਜਿੰਨੀਆਂ ਚਾਹੇ ਡੇਲੀ ਜਿਮ ਚੇਂਜ ਕਰ ਕਰਕੇ ਨਵੀਂ ਜਿਮ 'ਚ ਜਾਇਆ ਕਰਾਂ। ਬਹੁਤ ਕੁਛ ਹੈ, ਮਤਲਬ ਥੋੜ੍ਹੀ ਟਾਈਮ ਦੀ ਕਮੀ ਹੈ। ਬਾਕੀ ਮਿਹਨਤ ਵੀ ਬਹੁਤ ਆ, ਤੁਹਾਨੂੰ ਪਤਾ ਯੂਟਿਊਬ 'ਤੇ ਟਾਈਮ ਵੀ ਲੱਗਦਾ ਆ ਅਤੇ ਮਿਹਨਤ ਵੀ ਬਹੁਤ ਲੱਗਦੀ ਆ। ਬਸ ਤੁਹਾਡੀ ਸਪੋਰਟ ਚਾਹੀਦੀ ਆ, ਤੁਸੀਂ ਦੱਬ ਕੇ ਸਪੋਰਟ ਕਰੀ ਚੱਲੋ, ਆਪਾਂ ਟਾਈਮ ਕੱਢੀ ਜਾਵਾਂਗੇ। ਠੀਕ ਹੈ ਜੀ, ਆਪਣੀ ਸਟਾਰਟਿੰਗ ਆ ਹਾਲੇ, ਤੁਹਾਡੀ ਸਪੋਰਟ ਦੇ ਨਾਲ ਆਪਾਂ ਬਹੁਤ ਅੱਗੇ ਜਾਵਾਂਗੇ। ਜਿੰਮਾਂ ਚੇਂਜ ਕਰਨ ਦੀ ਗੱਲ ਮੈਂ ਤਾਂ ਕਰ ਰਿਹਾ ਕਿਉਂਕਿ ਮੈਂ ਤੁਹਾਨੂੰ ਪਹਿਲੇ ਵਲੋਗ ਦੇ ਵਿੱਚ ਦੱਸਿਆ ਸੀਗਾ ਵੀ ਮੈਂ ਆਪਣਾ ਕਾਰਡ ਅਪਲਾਈ ਕੀਤਾ ਹੋਇਆ, ਮਲਟੀ ਸਪੋਰਟ ਕਾਰਡ। ਹੁਣ ਉਹ ਕਾਰਡ ਦੇ ਉੱਤੇ ਮੈਂ ਕਿਸੇ ਵੀ ਜਿੰਮ ਦੇ ਵਿੱਚ ਜਾ ਸਕਦਾ ਹਾਂ, ਉਹਦੇ ਉੱਤੇ ਐਂਟਰੀ ਫਰੀ ਆ। ਸੋ ਮੈਂ ਆਪਣੀ ਕੰਪਨੀ ਦੇ ਥਰੂ ਥਰੂ ਉਹ ਕਾਰਡ ਅਪਲਾਈ ਕਰਿਆ ਸੀਗਾ, ਉਹ ਬਣ ਕੇ ਆ ਗਿਆ ਏ। ਸੋ ਹੁਣ ਮੈਂ ਕਿਸੇ ਵੀ ਜਿੰਮ 'ਚ ਜਾ ਸਕਦਾ। ਪਲੱਸ ਜਿੰਮ ਦੇ ਨਾਲ ਨਾਲ ਹੋਰ ਉਹਦੇ ਵਿੱਚ ਘੱਟੋ ਘੱਟ ਢਾਈ ਸੌ ਤੋਂ ਤਿੰਨ ਸੌ ਐਕਟੀਵਿਟੀਜ਼ ਆ ਜਿਹੜੀਆਂ ਮੈਂ ਉਹ ਕਾਰਡ ਦੇ ਥਰੂ ਮੈਂ ਫਰੀ 'ਚ ਕਰ ਸਕਦਾ ਹਾਂ। ਬਸ ਉਹ ਮੰਥਲੀ ਕੁਝ ਚਾਰਜਿਸ ਹੁੰਦੇ ਆ, ਉਹ ਸਾਡੀ ਸੈਲਰੀ ਦੇ ਵਿੱਚੋਂ ਕੱਟ ਲੈਂਦੇ ਨੇ। ਸੋ ਬਹੁਤ ਕੁਛ ਹੈ ਉਹਦੇ ਵਿੱਚ ਅਤੇ ਗਾਹਾਂ ਗਾਹਾਂ ਆਪਾਂ ਲੈ ਕੇ ਆਵਾਂਗੇ ਅਤੇ ਤੁਹਾਨੂੰ ਬੋਰ ਨਹੀਂ ਹੋਣ ਦਿੰਦੇ, ਕੋਈ ਚੱਕਰ ਨਹੀਂ। ਹਾਂਜੀ, ਅੱਜ ਦੀ ਜਿਹੜੀ ਮੋਟੀਵੇਸ਼ਨ ਲਾਈਨ ਹੈ ਉਹ ਇਹ ਆ ਕਿ ਆਪਣੇ ਉੱਤੇ ਇਨਵੈਸਟ ਕਰਨਾ ਸਭ ਤੋਂ ਵੱਡੀ ਕਮਾਈ ਹੈ। ਠੀਕ ਹੈ ਜੀ, ਕਿਉਂਕਿ ਜਿਹੜਾ ਇਹਦਾ ਫਾਇਦਾ ਉਹ ਤੁਹਾਨੂੰ ਸਾਰੀ ਜ਼ਿੰਦਗੀ ਮਿਲਦਾ ਰਹਿੰਦਾ ਹੈ। ਠੀਕ ਹੈ ਜੀ, ਇਸ ਕਰਕੇ ਆਪਣੇ ਉੱਤੇ ਇਨਵੈਸਟ ਕਰੋ, ਜਿਵੇਂ ਕਿ ਫਿਟ ਫਿਟਨੈਸ 'ਤੇ ਮੈਂਟਲੀ ਸਟਰੋਂਗ ਕਰੋ ਆਪਣੇ ਆਪ ਨੂੰ, ਜਿਮ ਜਾਓ, ਵਧੀਆ ਖੁਰਾਕ ਖਾਓ, ਘੁੰਮੋ ਫਿਰੋ, ਐਕਸਪਲੋਰ ਕਰੋ, ਬੁੱਕਸ ਪੜ੍ਹੋ, ਨਵੀਆਂ ਚੀਜ਼ਾਂ ਸਿੱਖੋ। ਅਤੇ ਕਿਉਂਕਿ ਪੈਸਾ ਆ ਕੇ ਚਲਿਆ ਜਾਂਦਾ ਆ, ਪਰ ਇਹ ਚੀਜ਼ਾਂ ਹਮੇਸ਼ਾ ਤੁਹਾਡੇ ਨਾਲ ਰਹਿੰਦੀਆਂ ਨੇ, ਤੁਹਾਨੂੰ ਬੈਟਰ ਬਣਾਉਂਦੀਆਂ ਨੇ।
ਅੱਜ ਦਾ ਵਲੌਗ ਜੇ ਤੁਹਾਨੂੰ ਪਸੰਦ ਆਇਆ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੇ ਵਲੌਗ 'ਚ, ਉਦੋਂ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।